ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਣਾ ਅੱਜ ਦਾ ਥੰਬਨੇਲ ਤੁਸੀਂ ਦੇਖ ਹੀ ਲਿਆ ਕਿ ਜੇ ਕੋਈ ਛੱਡ ਜੇ ਤਾਂ ਕੀ ਕਰੀਏ, ਕਿਉਂਕਿ ਬਹੁਤ ਸਾਰੇ ਦੋਸਤਾਂ ਦੀ ਜ਼ਿੰਦਗੀ 'ਚ ਨਾ ਕੋਈ ਨਾ ਕੋਈ ਇਸ ਤਰ੍ਹਾਂ ਦਾ ਇਨਸਾਨ ਹੁੰਦਾ ਹੀ ਹੈ ਜਿਹਦੇ ਬਿਨਾਂ ਉਹਨਾਂ ਨੇ ਜ਼ਿੰਦਗੀ ਜਿਉਣ ਦਾ ਸੋਚਿਆ ਹੀ ਨਹੀਂ ਹੁੰਦਾ, ਜਿਹਨੂੰ ਉਹਨਾਂ ਨੇ ਆਪਦਾ ਸਾਰਾ ਕੁਝ ਹੀ ਮੰਨ ਰੱਖਿਆ ਹੁੰਦਾ ਹੈ, ਤੇ ਉਹੀ ਇਨਸਾਨ ਕਈ ਵਾਰੀ ਉਹਨਾਂ ਦਾ ਹੱਥ ਛੱਡ ਕੇ ਤੁਰ ਜਾਂਦਾ ਹੈ ਤੇ ਮੁੜ ਕੇ ਬੰਦਾ ਇਕੱਲਾ ਰਹਿ ਜਾਂਦਾ ਹੈ। ਤੇ ਜਦੋਂ ਉਹ ਇਕੱਲਾ ਰਹਿ ਜਾਂਦਾ ਫਿਰ ਉਹਨੂੰ ਇਹ ਨਹੀਂ ਪਤਾ ਲੱਗਦਾ ਕਿ ਹੁਣ ਕੀਤਾ ਕੀ ਜਾਵੇ। ਤੇ ਕਈ ਵਾਰੀ ਇਹੋ ਜਿਹੀ ਕੰਡੀਸ਼ਨ ਦੇ ਵਿੱਚ ਜਿਹੜੇ ਇਮੋਸ਼ਨਲੀ ਵੀਕ ਮੁੰਡੇ ਕੁੜੀਆਂ ਹੁੰਦੇ ਆ, ਉਹ ਖੁਦਕੁਸ਼ੀ ਵਾਲਾ ਸਟੈਪ ਤੱਕ ਵੀ ਚੱਕ ਜਾਂਦੇ ਆ, ਜਿਹੜਾ ਕਿ ਕਿਸੇ ਮਸਲੇ ਦਾ ਕੋਈ ਹੱਲ ਹੈ ਹੀ ਨਹੀਂਗਾ। ਦੇਖੋ, ਜਦੋਂ ਖੁਦਕੁਸ਼ੀ ਕਰ ਜਾਂਦੇ ਆ ਨਾ, ਤਾਂ ਇਹਦੇ ਨਾਲ ਉਸ ਇਨਸਾਨ ਨੂੰ ਕੋਈ ਫਰਕ ਨਹੀਂ ਪੈਂਦਾ ਜਿਹਦੀ ਖਾਤਰ ਕੀਤੀ ਹੁੰਦੀ ਹੈ, ਕਿਉਂਕਿ ਉਹ ਇਨਸਾਨ ਕਦੇ ਤੁਹਾਡਾ ਹੁੰਦਾ ਹੀ ਨਹੀਂ। ਇਹਦੇ ਨਾਲ ਤੁਹਾਡੇ ਘਰ ਦੇ ਜ਼ਰੂਰ ਰੁਲ ਜਾਂਦੇ ਆ, ਉਹਨਾਂ ਦੇ ਚਾਅ ਰੁਲ ਜਾਂਦੇ ਆ ਤੇ ਉਹਨਾਂ ਦੀ ਜਿਹੜੀ ਜ਼ਿੰਦਗੀ ਆ ਤੁਸੀਂ ਨੀਰਸ ਬਣਾ ਕੇ ਰੱਖ ਦਿੰਦੇ ਹੋ। ਸੋ ਪਹਿਲੀ ਗੱਲ ਤਾਂ ਇਹ ਧਿਆਨ 'ਚ ਰੱਖੋ ਕਿ ਜਿਹੜਾ ਖੁਦਕੁਸ਼ੀ ਵਾਲਾ ਸਟੈਪ ਆ ਇਹ ਕਦੇ ਭੁੱਲ ਕੇ ਵੀ ਨਾ ਚੱਕੋ। ਤੇ ਦੂਜੀ ਗੱਲ ਇਹ ਹੈ ਕਿ ਜਿਹੜੇ ਇਸ ਤਰ੍ਹਾਂ ਦੇ ਦਰਦ ਹੁੰਦੇ ਆ ਨਾ, ਇਹ ਇੱਕ ਵਕਤੀ ਦਰਦ ਹੁੰਦੇ ਆ, ਇਹ ਸਦਾ ਵਾਸਤੇ ਓਨੇ ਪ੍ਰਚੰਡ ਨਹੀਂ ਰਹਿੰਦੇ ਹੈਗੇ ਜਿਹੜੇ ਇੱਕ ਇਹ ਟਾਈਮ ਤੇ ਹੁੰਦੇ ਉਹ ਤਾਜ਼ੇ ਤਾਜ਼ੇ ਹੁੰਦੇ ਆ। ਸਮੇਂ ਦੇ ਨਾਲ ਨਾਲ ਫਰਕ ਪੈਂਦਾ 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 ਪੈ ਜਾਂਦਾ ਤੇ ਇੱਕ ਦਿਨ ਇਹੋ ਜਿਹਾ ਆਉਂਦਾ ਕਿ ਤੁਹਾਨੂੰ ਜਿਹੜਾ ਤੁਹਾਡਾ ਪਾਸਟ ਆ ਉਹ ਯਾਦ ਵੀ ਨਹੀਂ ਰਹਿੰਦਾ, ਤੁਸੀਂ ਸਾਰਾ ਹੀ ਭੁੱਲ ਜਾਂਦੇ ਹੋ, ਕਿਉਂਕਿ ਤੁਸੀਂ ਆਪਦੇ ਕੰਮਾਂ ਕਾਰਾਂ 'ਚ ਉਲਝ ਜਾਂਦੇ ਹੋ ਤੇ ਤੁਹਾਡੀ ਜ਼ਿੰਦਗੀ 'ਚ ਹੋਰ ਵੀ ਚੰਗੇ ਚੰਗੇ ਇਨਸਾਨ ਆ ਜਾਂਦੇ ਆ। ਜੇ ਕਦੇ ਇਸ ਤਰ੍ਹਾਂ ਦੀ ਕੰਡੀਸ਼ਨ ਬਣਦੀ ਵੀ ਹੈ ਤਾਂ ਦੇਖੋ, ਇਹ ਗੱਲ ਤਾਂ ਸਾਫ਼ ਹੈ ਕਿ ਇਸ ਤਰ੍ਹਾਂ ਦੀ ਕੰਡੀਸ਼ਨ 'ਚੋਂ ਤੁਹਾਨੂੰ ਖੁਦ ਨੂੰ ਆਪਣੇ ਆਪ ਨੂੰ ਕੱਢਣਾ ਪੈਣਾ ਹੈ, ਤੁਹਾਨੂੰ ਖੁਦ ਨੂੰ ਹੀ ਮਿਹਨਤ ਕਰਨੀ ਪੈਣੀ ਹੈ, ਕਿਉਂਕਿ ਇਸ ਕੰਡੀਸ਼ਨ 'ਚੋਂ ਨਿਕਲਣ ਵਾਸਤੇ ਹੋਰ ਕੋਈ ਤੁਹਾਡੀ ਹੈਲਪ ਕਰ ਵੀ ਨਹੀਂ ਸਕਦਾ, ਕਿਉਂਕਿ ਤੁਹਾਨੂੰ ਖੁਦ ਦੇ ਮਾਈਂਡ ਤੇ ਵਰਕ ਕਰਨਾ ਪੈਣਾ। ਤੇ ਜੇ ਤੁਸੀਂ ਆਪਦੀ ਇਹ ਗੱਲ ਕਿਸੇ ਨਾਲ ਸ਼ੇਅਰ ਕਰਦੇ ਹੋ ਤਾਂ ਸ਼ੇਅਰ ਕਰਕੇ ਨਾ ਕੁਛ ਕੁ ਟਾਈਮ ਵਾਸਤੇ ਤੁਹਾਡੇ ਮਨ ਨੂੰ ਆ ਜਿਹੜਾ ਧਰਵਾਸਾ ਮਿਲ ਜਾਂਦਾ ਹੈ, ਪਰ ਥੋੜ੍ਹੇ ਜਿਹੇ ਟਾਈਮ ਬਾਅਦ ਮਨ ਫੇਰ ਉੱਥੇ ਹੀ ਆ ਖੜਦਾ ਹੈ। ਤਾਂ ਕਰਕੇ ਮਿਹਨਤ ਤੁਹਾਨੂੰ ਖੁਦ ਨੂੰ ਕਰ ਕਰਨੀ ਪੈਣੀ ਹੈ। ਸੋ ਖੁਦ ਤੇ ਨਾ ਇੰਨੀ ਕੁ ਮਿਹਨਤ ਕਰੋ, ਇੰਨੀ ਕੁ ਮਿਹਨਤ ਕਰੋ ਕਿ ਜਿਹੜਾ ਛੱਡ ਕੇ ਜਾਣ ਵਾਲਾ ਇਨਸਾਨ ਆ ਨਾ, ਇੱਕ ਦਿਨ ਪਛਤਾਵੇ ਉਹ ਕਿ ਮੈਂ ਉਹਨੂੰ ਕਿਉਂ ਛੱਡਤਾ। ਦੇਖੋ, ਕੋਈ ਨਾ ਕੋਈ ਟਾਰਗੇਟ ਰੱਖ ਲਓ ਜ਼ਿੰਦਗੀ 'ਚ ਜਦੋਂ ਇਸ ਤਰ੍ਹਾਂ ਦੀ ਕੰਡੀਸ਼ਨ ਬਣ ਜਾਂਦੀ ਹੈ, ਕਿਉਂਕਿ ਜੇ ਤੁਸੀਂ ਇਕੱਲੇ ਰਹੋਗੇ, ਕੋਈ ਵੀ ਕੰਮ ਨਾ ਕਰੋਗੇ, ਕਿਸੇ ਪਾਸੇ ਆਪਦਾ ਮਾਈਂਡ ਨਾ ਲਾਓਗੇ, ਤਾਂ ਜਿਹੜਾ ਤੁਹਾਡਾ ਮਾਈਂਡ ਆ ਨਾ ਉਹ ਮੱਲੋ ਮੱਲੀ ਉਸ ਇਨਸਾਨ ਤੇ ਹੀ ਲੱਗਿਆ ਰਹੂਗਾ। ਤੇ ਕਈ ਵਾਰੀ ਫਿਰ ਜਿਹੜੀ ਇਸ ਤਰ੍ਹਾਂ ਦੀ ਕੰਡੀਸ਼ਨ ਹੈ ਆਪਾਂ ਉਹਦੇ ਬਾਰੇ ਸੋਚੀ ਜਾਵਾਂਗੇ ਸੋਚੀ ਜਾਵਾਂਗੇ, ਇਹ ਡਿਪਰੈਸ਼ਨ ਦਾ ਕਾਰਨ ਵੀ ਬਣ ਸਕਦੀ ਹੁੰਦੀ ਹੈ। ਸੋ ਇਹਦੇ ਤੋਂ ਬਚਣ ਵਾਸਤੇ ਚੰਗਾ ਇਹੀ ਹੈ ਕਿ ਕਿਸੇ ਨਾ ਕਿਸੇ ਕੰਮ ਨੂੰ ਹੱਥ ਪਾਓ, ਕੋਈ ਨਾ ਕੋਈ ਟਾਰਗੇਟ ਰੱਖੋ ਜ਼ਿੰਦਗੀ ਦੇ ਵਿੱਚ, ਉਹਦੇ ਤੇ ਕੰਮ ਕਰਨਾ ਸ਼ੁਰੂ ਕਰੋ। ਹਾਂ, ਇਹ ਵੀ ਸਹੀ ਆ ਕਿ ਸ਼ੁਰੂ ਸ਼ੁਰੂ 'ਚ ਜਿਹੜਾ ਆਪਣਾ ਮਾਈਂਡ ਆ ਉਹਦੇ ਤੇ ਇੰਨਾ ਲੱਗਣਾ ਵੀ ਨਹੀਂਗਾ, ਕਿਉਂਕਿ ਜਦੋਂ ਤਾਜ਼ੀ ਤਾਜ਼ੀ ਜਿਹੜੀ ਠੋਕਰ ਖਾਧੀ ਹੁੰਦੀ ਹੈ ਨਾ, ਤਾਂ ਆਪਣਾ ਜਿਹੜਾ ਦਿਮਾਗ ਆ ਉਹ ਬਸ ਲੀਹੋਂ ਲੇਹਾ ਪਿਆ ਹੁੰਦਾ ਹੈ।
ਪਰ ਇਹ ਵੀ ਨਹੀਂ ਹੁੰਦਾ ਕਿ ਉਹ ਲੀਹ ਤੇ ਕਦੇ ਚੜ੍ਹ ਵੀ ਨਹੀਂ ਸਕਦਾ। ਉਹਦੇ ਤੇ ਕੁਛ ਕੁ ਟਾਈਮ ਲੱਗਦਾ, ਕੁਛ ਕੁ ਮਿਹਨਤ ਲੱਗਦੀ ਹੈ, ਪਰ ਸਾਰਾ ਕੁਛ ਸਹੀ ਹੋ ਜਾਂਦਾ ਅਖੀਰ ਤੇ ਆ ਕੇ। ਸੋ ਕੋਸ਼ਿਸ਼ ਕਰੋ ਕਿ ਹੌਲੀ ਹੌਲੀ ਸਟੈਪ ਬਾਏ ਸਟੈਪ ਆਪਦੇ ਟਾਰਗੇਟ ਕੰਨੀ ਵਧਣਾ ਸ਼ੁਰੂ ਕਰੋ। ਕੋਈ ਵੀ ਕੰਮ ਨੂੰ ਹੱਥ ਪਾ ਲਓ, ਉਹਦੇ ਤੇ ਕੰਮ ਕਰਨਾ ਸ਼ੁਰੂ ਕਰ ਦਿਓ ਡੇਲੀ। ਸ਼ੁਰੂ ਸ਼ੁਰੂ 'ਚ ਤੁਹਾਡਾ ਮਨ ਘੱਟ ਲੱਗੂਗਾ, ਪਰ ਹੌਲੀ ਹੌਲੀ ਜਦੋਂ ਸਮਾਂ ਬੀਤਦਾ ਜਾਊਗਾ ਤਾਂ ਤੁਹਾਡਾ ਮਾਈਂਡ ਉਹਦੇ 'ਚ ਲੱਗਣਾ ਸ਼ੁਰੂ ਹੋ ਜਾਊਗਾ, ਤੇ ਜਿਵੇਂ ਜਿਵੇਂ ਉਹਦੇ 'ਚ ਤੁਹਾਡਾ ਮਾਈਂਡ ਲੱਗਣਾ ਸ਼ੁਰੂ ਹੋ ਜਾਊਗਾ, ਉਵੇਂ ਉਵੇਂ ਤੁਹਾਨੂੰ ਉਹ ਇਨਸਾਨ ਭੁੱਲਦਾ ਜਾਊਗਾ, ਤੇ ਫਿਰ ਇੱਕ ਦਿਨ ਇਹੋ ਜਿਹਾ ਵੀ ਆਊਗਾ ਤੁਹਾਨੂੰ ਉਹ ਬਿਲਕੁਲ ਭੁੱਲ ਜਾਊਗਾ। ਤੇ ਜਦੋਂ ਤੁਸੀਂ ਆਪਦੇ ਟਾਰਗੇਟ ਦੇ ਵਿੱਚ, ਆਪਦੇ ਕੰਮ 'ਚ ਸਕਸੈਸ ਹੋਵੋਗੇ ਨਾ, ਤਾਂ ਤੁਹਾਨੂੰ ਵਧੀਆ ਵੀ ਫੀਲ ਹੋਊਗਾ ਕਿ ਹਾਂ ਹੁਣ ਕੰਮ ਸਹੀ ਹੈ ਤੇ ਅੱਜ ਉਹ ਬੰਦਾ ਮੇਰੇ ਯਾਦ ਵੀ ਹੈ ਨਹੀਂ ਗਾ। ਤੇ ਇਹ ਤੋਂ ਬਾਅਦ ਆਪਣੀ ਨਾ ਜ਼ਿੰਦਗੀ 'ਚ ਇੱਕ ਸਟੇਜ ਇਸ ਤਰ੍ਹਾਂ ਦੀ ਵੀ ਆਉਂਦੀ ਹੈ, ਇਹ ਪੱਕੀ ਗੱਲ ਹੈ ਕਿ ਆਪਾਂ ਨਾ ਕਦੇ ਨਾ ਕਦੇ ਜਦੋਂ ਆਪਾਂ ਵਧੀਆ ਸਹੀ ਹੋ ਜਾਂਦੇ ਹਾਂ ਲਾਈਫ ਦੇ ਵਿੱਚ, ਆਪਾਂ ਹੋਰ ਆਪਣੀ ਜ਼ਿੰਦਗੀ ਦੇ ਵਿੱਚ ਚੰਗੇ ਇਨਸਾਨ ਆ ਜਾਂਦੇ ਆ ਜਿਨ੍ਹਾਂ ਨਾਲ ਆਪਣੀ ਸੋਚ ਮਿਲਦੀ ਹੁੰਦੀ ਆ, ਵਧੀਆ ਵਧੀਆ ਲੋਕ ਆ ਜਾਂਦੇ ਆ, ਤੇ ਉੱਥੇ ਜਾ ਕੇ ਨਾ ਕਿਤੇ ਨਾ ਕਿਤੇ ਫਿਰ ਆਪਾਂ ਨੂੰ ਇਹ ਵੀ ਫੀਲ ਹੁੰਦਾ ਹੈ ਕਿ ਜੇ ਉਸ ਇਨਸਾਨ ਨੇ ਮੈਨੂੰ ਛੱਡਿਆ ਸੀ ਤਾਂ ਇਹ ਇਨਸਾਨ ਮੇਰੀ ਜ਼ਿੰਦਗੀ 'ਚ ਤਾਂਹੀਓ ਅੱਜ ਆਇਆ। ਜੇ ਕਿਤੇ ਮੈਂ ਉਹਦੇ ਨਾਲ ਬੱਝਿਆ ਰਹਿੰਦਾ, ਉਹ ਮੇਰੀ ਜ਼ਿੰਦਗੀ 'ਚੋਂ ਨਾ ਜਾਂਦਾ, ਤਾਂ ਮੈਂ ਉਹਦੇ ਜੋਗਾ ਹੀ ਰਹਿਣਾ ਸੀਗਾ, ਮੈਂ ਅੱਜ ਇੱਥੇ ਨਾ ਹੁੰਦਾ। ਇਹ ਪੱਕੀ ਗੱਲ ਹੈ, ਇਹ ਆਪਾਂ ਨੂੰ ਫੀਲ ਜ਼ਰੂਰ ਹੁੰਦਾ ਹੈ। ਤੇ ਫਿਰ ਇੱਥੇ ਆ ਕੇ ਕਿਤੇ ਨਾ ਕਿਤੇ ਫਿਰ ਉਹ ਗੱਲ ਵੀ ਯਾਦ ਆਉਂਦੀ ਹੈ, ਜਿਵੇਂ ਆਪਣੇ ਕਿਹਾ ਜਾਂਦਾ ਕਿ ਜੋ ਹੁੰਦਾ ਚੰਗੇ ਵਾਸਤੇ ਹੀ ਹੁੰਦਾ ਹੈ, ਕਿਉਂਕਿ ਇੱਕ ਟਾਈਮ ਆਪਾਂ ਨੂੰ ਜ਼ਰੂਰ ਬੁਰਾ ਲੱਗਦਾ, ਜ਼ਰੂਰ ਦੁੱਖ ਹੁੰਦਾ, ਪਰ ਜਦੋਂ ਵਾਹਵਾ ਸਾਰਾ ਟਾਈਮ ਟੱਪ ਜਾਂਦਾ ਹੈ, ਕਾਫੀ ਸਮਾਂ ਜਦੋਂ ਬੀਤ ਜਾਂਦਾ ਹੈ, ਫਿਰ ਆਪਾਂ ਨੂੰ ਅਹਿਸਾਸ ਹੁੰਦਾ ਕਿ ਹਾਂ ਜਿਹੜੀ ਉਹ ਘਟਨਾ ਹੋਈ ਸੀ ਨਾ ਜ਼ਿੰਦਗੀ 'ਚ, ਉਹ ਮੇਰੇ ਫਾਇਦੇ ਵਾਸਤੇ ਹੋਈ ਸੀਗੀ। ਸੋ ਐਵੇਂ ਦਿਲ ਨਾ ਸਿੱਟੋ ਕਦੇ, ਐਵੇਂ ਉਦਾਸ ਨਾ ਹੋਵੋ, ਜਿਹੜਾ ਕੁਛ ਵੀ ਹੁੰਦਾ ਨਾ ਤੁਹਾਡੇ ਫਾਇਦੇ ਵਾਸਤੇ ਹੀ ਹੁੰਦਾ। ਜੇ ਕੋਈ ਇਨਸਾਨ ਤੁਹਾਨੂੰ ਛੱਡ ਕੇ ਵਗ ਗਿਆ ਤਾਂ ਇਹਦਾ ਮਤਲਬ ਉਹ ਤੁਹਾਡਾ ਹੈ ਹੀ ਨਹੀਂ ਸੀ, ਤੇ ਉਹਨੇ ਤੁਹਾਡੇ ਵਾਸਤੇ ਇੱਕ ਰਾਹ ਖੋਲ੍ਹਤਾ ਸੀ ਕਿ ਮੈਂ ਤੈਨੂੰ ਛੱਡ ਕੇ ਜਾਨਾ, ਆ ਲੈ ਹੁਣ ਤੂੰ ਅੱਗੇ ਵਧ। ਕਿਉਂਕਿ ਕੁਦਰਤ ਆਪਾਂ ਨੂੰ ਹਿੰਟ ਦਿੰਦੀ ਹੈ, ਕੁਦਰਤ ਆਪਾਂ ਨੂੰ ਇਸ਼ਾਰੇ ਦਿੰਦੀ ਹੈ। ਕਈ ਵਾਰ ਇਹ ਵੀ ਹੁੰਦਾ ਹੈ ਕਿ ਜਦੋਂ ਆਪਾਂ ਕੁਛ ਕਰਨ ਦੇ ਯੋਗ ਹੁੰਦੇ ਹਾਂ, ਪਰ ਆਪਾਂ ਕਿਸੇ ਇੱਕ ਥਾਂ ਤੇ ਖੜ੍ਹ ਜਾਂਦੇ ਹਾਂ, ਆਪਦੇ ਆਪ ਨੂੰ ਬੰਨ੍ਹ ਲੈਂਦੇ ਹਾਂ, ਤਾਂ ਉਹਦੇ ਨਾਲ ਆਪਾਂ ਨੂੰ ਕੁਦਰਤ ਧੱਕੇ ਮਾਰ ਮਾਰ ਗਾਹਾਂ ਤੋਰਦੀ ਹੈ। ਕੁਦਰਤ ਆਪਾਂ ਨੂੰ ਇਹੋ ਜਿਹੇ ਧੱਕੇ ਲਾਉਂਦੀ ਹੈ ਜਿਹਦਾ ਕੁਛ ਟਾਈਮ ਵਾਸਤੇ ਆਪਾਂ ਨੂੰ ਦੁੱਖ ਲੱਗਦਾ, ਪਰ ਆਪਾਂ ਨੂੰ ਬਾਅਦ 'ਚ ਜਾ ਕੇ ਪਤਾ ਲੱਗਦਾ ਵੀ ਹਾਂ ਸਹੀ ਸੀਗਾ। ਸੋ ਇਸ ਗੱਲ ਦਾ ਜ਼ਰੂਰ ਧਿਆਨ ਰੱਖੋ, ਜੇ ਇਹੋ ਜਿਹੀ ਕੰਡੀਸ਼ਨ ਬਣਦੀ ਹੈ ਤਾਂ ਆਪਦੇ ਆਪ ਨੂੰ ਕੱਢੋ ਉਹਦੇ ਚੋਂ, ਮਿਹਨਤ ਕਰੋ ਤੇ ਆਪਦੇ ਨਿਸ਼ਾਨੇ ਕੰਨੀ ਵਧੋ, ਤਾਂ ਕਿ ਛੱਡ ਕੇ ਜਾਣ ਵਾਲਾ ਬੰਦਾ ਕਦੇ ਨਾ ਕਦੇ ਜ਼ਰੂਰ ਪਛਤਾਵੇ। ਸੋ ਇਹ ਸੀ ਆਪਣੀ ਅੱਜ ਦੀ ਵੀਡੀਓ, ਉਮੀਦ ਆ ਤੁਹਾਨੂੰ ਵਧੀਆ ਲੱਗੀ ਹੋਊਗੀ, ਤੇ ਜੇ ਵਧੀਆ ਲੱਗੀ ਹੈ ਤਾਂ ਇਹਨੂੰ ਅੱਗੇ ਵੀ ਸ਼ੇਅਰ ਜ਼ਰੂਰ ਕਰ ਦਿਓ, ਤੇ ਕੱਲ੍ਹ ਨੂੰ ਆਪਾਂ ਮਿਲਾਂਗੇ ਤੁਹਾਨੂੰ ਇੱਕ ਨਵੇਂ ਟੌਪਿਕ ਨਾਲ।